ਖਨੌਰੀ ਬਾਰਡਰ ਤੇ ਆਏ ਆ, ਜਿੱਥੇ ਵੇਖੋ ਇਹਨਾਂ ਨੇ ਇੱਥੇ ਤਾਰ ਦਾ ਜਿਹੜਾ ਪ੍ਰੋਗਰਾਮ ਬਣਾ ਕੇ ਵੀ ਇਦੋਂ ਅੱਗੇ ਜਿਹੜਾ ਲੰਘਿਆ ਉਹਨੂੰ ਗੋਲਾ ਵੱਜੂਗਾ। ਪਰ ਅੱਜ ਸ਼ਾਮ ਦੀ ਫੇਰ ਮੀਟਿੰਗ ਸੱਦੀ ਹੈ ਸਾਡੇ ਆਗੂਆਂ ਦੀ। ਜੇ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਹੁੰਦਾ ਤੇ ਜੋ ਅਗਲਾ ਹੁਕਮ ਆਊਗਾ, ਇਹ ਜਿਹੜੇ ਆ ਬੈਰੀਕੇਡ ਆ ਤੋੜਨੇ ਪਏ, ਸਾਡੇ ਕਿਸਾਨ ਤੋੜਨਗੇ। ਜੇ ਕਿਸਾਨਾਂ ਦਾ ਹੁਕਮ ਹੋਇਆ ਵੀ ਇੱਥੇ ਹੀ ਬਹਿਣਾ ਵਾ ਤੇ ਇੱਥੇ ਬਹਿਣਗੇ। ਇਹ ਸਾਡੇ ਆਗੂਆਂ ਦਾ ਹੁਕਮ ਅਸੀਂ ਉਡੀਕਣ ਡਏ ਆ। ਬਾਕੀ ਮੈਂ ਦੋ ਮਿੰਟ ਵਾਸਤੇ ਪ੍ਰਗਟ ਸਿੰਘ ਨੂੰ ਆਖੂੰਗਾ ਬੇਨਤੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਆਗੂ। ਮੈਂ ਇਹ ਗੱਲ ਕਰਨੀ ਚਾਹੁੰਦਾ ਵੀ ਸਾਨੂੰ ਅਸੀਂ ਕੋਈ ਗਿਆਰਾਂ ਬਾਰਾਂ ਤਰੀਕ ਦੇ ਘਰਾਂ ਤੋਂ ਚੱਲੇ ਹਾਂ। ਇੱਥੇ ਆਣ ਕੇ ਤੇਰਾਂ ਨੂੰ ਅਸੀਂ ਇੱਥੇ ਪਹੁੰਚੇ ਹਾਂ। ਤੇਰਾਂ ਤੇ ਚੌਦਾਂ ਨੂੰ ਇੱਥੇ ਬਹੁਤ ਹੱਲਾ ਗੁੱਲਾ ਕੀਤਾ ਕੇਂਦਰ ਦੀ ਸਰਕਾਰ ਨੇ ਜਾਂ ਖੱਟਰ ਦੀ ਸਰਕਾਰ ਨੇ। ਸਾਡੇ ਬਹੁਤ ਕਿਸਾਨ ਜਿਹੜੇ ਜ਼ਖਮੀ ਕੀਤੇ ਆ, ਕਿਉਂਕਿ ਅਸੀਂ ਇੱਥੇ ਕੋਈ ਗੰਨਾ ਲੈ ਕੇ ਨਹੀਂ ਆਏ। ਅਸੀਂ ਆਪਦੀਆਂ ਮੰਗਾਂ ਮੰਗਵਾ- ਮਨਵਾਉਣ ਦੀ ਖਾਤਰ ਦਿੱਲੀ ਜਾ ਰਹੇ ਸੀ ਮੋਦੀ ਸਰਕਾਰ ਦੇ ਕੋਲ, ਤੇ ਅਸੀਂ ਇਹਨਾਂ ਨੂੰ ਗੱਲ ਆਵਾਜ਼ ਪਹੁੰਚਾਉਣ ਵਾਸਤੇ ਜਾ ਰਹੇ ਸੀ ਸ਼ਾਂਤਮਈ ਢੰਗ ਦੇ ਨਾਲ। ਅੱਜ ਵੀ ਸ਼ਾਂਤਮਈ ਢੰਗ ਨਾਲ ਬੈਠੇ ਹਾਂ, ਪਰ ਜਦੋਂ ਇੱਥੇ ਅਸੀਂ ਬਾਰਡਰ ਤੇ ਆਏ ਹਾਂ ਤੇ ਸਾਡੇ ਬਹੁਤ ਕਿਸਾਨ ਖੱਟਰ ਦੀ ਸਰਕਾਰ ਨੇ ਜਾਂ ਕੇਂਦਰ ਦੀ ਸਰਕਾਰ ਨੇ ਜ਼ਖਮੀ ਕੀਤੇ ਆ। ਮਤਲਬ ਇਸ ਤਰ੍ਹਾਂ ਸਾਨੂੰ ਐ ਮਾਲੂਮ ਹੋਇਆ ਜਿੱਦਾਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਕੋਈ ਜੰਗ ਲੱਗਾ ਹੋਵੇ, ਇੱਦਾਂ ਦਾ। ਮਤਲਬ ਸਾਰੀ ਦਿਹਾੜੀ ਚੌਦਾਂ ਨੂੰ ਤਾਂ ਸਾਰੀ ਦਿਹਾੜੀ ਚੱਲਿਆ ਤੇ ਦੋ ਤਿੰਨ ਘੰਟੇ ਤੇਰਾਂ ਨੂੰ ਵੀ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਇਸੇ ਤਰ੍ਹਾਂ ਸਿੰਘੂ ਬਾਰਡਰ ਤੇ ਹੋਇਆ, ਸਾਡੇ ਸੈਂਕੜੇ ਜਿਹੜੇ ਕਿਸਾਨ ਆ ਉਹ ਇਹਨਾਂ ਨੇ ਜ਼ਖਮੀ ਕੀਤੇ ਆ। ਚਲੋ ਫੇਰ ਵੀ ਅਮ, ਇਹ ਕਿਸਮਤ ਚੰਗੀ ਵੀ ਜਿਹੜੇ ਕਿਸਾਨ ਆ, ਜਾਨੀ ਨੁਕਸਾਨ ਜਿਹੜਾ ਉਹ ਹੁਣ ਉਹ ਬਚ ਗਿਆ, ਪਰ ਸਾਡਾ ਇੱਕ ਕਿਸਾਨ ਜਿਹੜਾ ਵਾ ਅ, ਸ਼ੰਭੂ ਬਾਰਡਰ ਤੇ ਸ਼ਹੀਦ ਵੀ ਹੋਇਆ ਵਾ। ਚਲੋ ਉਹ ਮਤਲਬ ਜ਼ਿਆਦਾ ਇਹਨਾਂ ਦਾ ਧੂੰਆਂ ਚੜ੍ਹਨ ਦੇ ਕਾਰਨ ਉਹਨੂੰ ਅਟੈਕ ਆ ਗਿਆ। ਤੇ ਅਸੀਂ ਮਤਲਬ ਇਹੋ ਹੀ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੀ ਗੱਲ ਸੁਣ ਕੇ ਇਹਨਾਂ ਦਾ ਹੱਲ ਕੱਢਿਆ ਜਾਵੇ, ਨਹੀਂ ਤਾਂ ਇਹ ਤੁਹਾਨੂੰ ਜੇ ਇਹਦੇ ਜਿਹੜੇ ਸਿੱਟੇ ਆ ਇਹ ਭੁਗਤਣੇ ਪੈਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਆ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਵਾ, ਤੁਹਾਨੂੰ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ, ਭਾਵੇਂ ਉਹ ਪੰਜਾਬ ਹੋਵੇ, ਭਾਵੇਂ ਹਰਿਆਣਾ ਹੋਵੇ, ਭਾਵੇਂ ਕੋਈ ਹੋਰ ਸਟੇਟ ਹੋਵੇ। ਇਹ ਮਤ ਸੋਚਿਓ ਵੀ ਸ਼ਾਇਦ ਵੀ ਅਸੀਂ ਮਸ਼ੀਨਾਂ ਨਾਲ ਹੇਰਾਫੇਰੀ ਕਰ ਲਾਂਗੇ, ਇਹ ਸਾਰਾ ਕੁਝ ਨਹੀਂ ਜੇ ਚੱਲਣਾ। ਉਹ ਸੋ ਮੈਂ ਬਾਕੀ ਹੁਣ ਬੇਨਤੀ ਕਰੂੰਗਾ ਸਾਡੇ ਸਾਡੇ ਸਰਦਾਰ ਰਣਜੀਤ ਸਿੰਘ ਜੀ ਅਲੀਵਾਲ, ਜ਼ਿਲ੍ਹਾ ਪ੍ਰਧਾਨ ਜਲੰਧਰ, ਉਹ ਵੀ ਤੁਹਾਡੇ ਨਾਲ ਦੋ ਮਿੰਟ ਵਾਸਤੇ ਵਿਚਾਰ ਸਾਂਝੇ ਕਰਨਗੇ।
ਕਿਸਾਨ ਮਜ਼ਦੂਰ ਦੁਕਾਨਦਾਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਜੇ ਸਾਏ ਸਰਕਾਰਾਂ ਸਾਡੀਆਂ ਟਰੈਕਟਰ ਟਰਾਲੀਆਂ ਤੋਂ, ਸਾਡੇ ਸਾਧਨਾਂ ਤੋਂ ਡਰਦੀਆਂ ਵਾ ਨਾ, ਤਾਂ ਸਾਨੂੰ ਦਿੱਲੀ ਦੇ ਵਿੱਚ ਇੱਕ ਜਗ੍ਹਾ ਦੇ ਦੇਣ ਵੀ ਇਸ ਜਗ੍ਹਾ ਤੇ ਤੁਸੀਂ ਆਪਦਾ ਜਿਹੜਾ ਪ੍ਰੋਟੈਸਟ ਆ ਕਰ ਲਓ, ਤਾਂ ਅਸੀਂ ਦਿੱਲੀ ਜਾ ਕੇ ਅਸੀਂ ਟ੍ਰੇਨਾਂ ਤੇ ਜਾਈਏ, ਅਸੀਂ ਤੁਰ ਕੇ ਜਾਈਏ, ਅਸੀਂ ਬੱਸਾਂ ਤੇ ਜਾਈਏ। ਇਸ ਕਰਕੇ ਅਸੀਂ ਇਹ ਅੱਜ ਸੈਂਟਰ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਾਂ ਤਾਂ ਇਹਨਾਂ ਦਾ ਫੈਸਲਾ ਕਰ ਲਓ, ਨਹੀਂ ਤਾਂ ਸਾਨੂੰ ਜਿਹੜੀ ਕੋਈ ਦਿੱਲੀ ਦੇ ਵਿੱਚ ਬੈਠਣ ਲਈ ਜਗ੍ਹਾ ਦਿੱਤੀ ਜਾਵੇ ਤੇ ਅਸੀਂ ਉੱਥੇ ਆਪਦਾ ਸੰਘਰਸ਼ ਜਿਹੜਾ ਕਰ ਸਕੀਏ ਸਕੀਏ। ਤੇ ਦੂਸਰੀ ਗੱਲ, ਇਹ ਬੈਰੀਗੇਡ ਕਹਿੰਦੇ ਆ ਨਾ, ਜਿਹੜੇ ਬੈਰੀਗੇਡ ਲਾਏ ਆ, ਅਸੀਂ ਤੇ ਵਾਹਣੋ ਵਾਹਣੀ ਤੁਰ ਕੇ ਦਿੱਲੀ ਪਹੁੰਚ ਜਾਣਾ ਜੇ ਲੋੜ ਪਈ ਤੇ।
ਇਸ ਕਰਕੇ ਅਸੀਂ ਸੈਂਟਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹ ਬੈਰੀਗੇਟ ਜਿਹੜੇ ਆ ਇਹ ਹਟਾਏ ਜਾਣ ਔਰ ਬੈਰੀਗੇਟ ਹਟਾ ਕੇ ਕਿਸਾਨਾਂ ਦੇ ਟਰੈਕਟਰ ਟਰਾਲੀ ਇੱਥੇ ਰੁਕੇ ਰਹਿਣਗੇ, ਇੱਥੋਂ ਹੀ ਵਾਪਸ ਕਰ ਦਾਂਗੇ, ਤਾਂ ਅਸੀਂ ਇੱਥੋਂ ਸਿੱਧੇ ਦਿੱਲੀ ਜਾਵਾਂਗੇ, ਸਾਨੂੰ ਦਿੱਲੀ ਬੈਠਣ ਦੀ ਜਗ੍ਹਾ ਦਿੱਤੀ ਜਾਵੇ। ਦੂਸਰੀ ਗੱਲ, ਅੱਜ ਤੱਕ ਚਾਹੇ ਕੋਈ ਬਾਹਰੋਂ ਚੜ੍ਹ ਕੇ ਆਇਆ, ਚਾਹੇ ਕੋਈ ਅੰਦਰੋਂ ਚੜ੍ਹ ਕੇ ਆਇਆ ਪੰਜਾਬ ਦੇ ਉੱਤੇ, ਤੇ ਇਹਨਾਂ ਸਿੱਖ ਕੌਮ ਨੇ, ਇਹਨਾਂ ਪੰਜਾਬੀਆਂ ਨੇ ਅਗਲੇ ਪਾਸੇ ਨਹੀਂ ਜਾਣ ਦਿੱਤਾ, ਇੱਥੋਂ ਤੁਹਾਡੇ ਮੂੰਹ ਮੋੜਿਆ। ਇਸ ਕਰਕੇ ਤੁਹਾਨੂੰ ਇਹ ਰਿਕੁਐਸਟ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਿ ਅੱਜ ਵਾਲੀ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਵਾਂ, ਜਾਇਜ਼ ਮੰਗਾਂ ਵਾਂ, ਉਹਨਾਂ ਦਾ ਹੱਲ ਕਰ ਦਿਓ। ਇੰਨੀ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।